ਆਪਾਂ ਉਹਦੇ ਨਾਲ ਪੰਜ ਹਜ਼ਾਰ ਤੁਹਾਨੂੰ ਸਪੈਸ਼ਲ ਛੱਡ ਦਾਂਗੇ ਉਹ ਬੰਦੇ ਨੂੰ ਜੀ।
ਠੀਕ ਹੈ ਜੀ, ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ।
ਹਾਂਜੀ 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 ਬਰੀਡ ਵਾਲੀ ਬੈੜ ਆ ਜੀ।
ਅੱਛਾ।
ਉਹ ਇੱਕ ਤਾਂ ਹੁੰਦੇ, ਦੂਜੂ ਆਮ ਜੀ। ਆਪਣਾ ਕੰਮ ਹੀ ਸਾਰਾ ਬਰੀਡ ਦਾ ਜੀ, ਆਪਣੇ ਸਾਰੇ ਪਸ਼ੂ ਬਰੀਡ ਵਾਲੇ।
ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬੰਗੀ ਦੀਪਾ, ਜ਼ਿਲ੍ਹਾ ਬਠਿੰਡਾ, ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਚੰਗੀ ਅਮਰੀਕਨ ਗਾਂ ਜੋ ਪਹਿਲੇ ਸੂਏ ਸੂਣ ਵਾਲੀ ਆ, ਤੇ ਕਰਦੇ ਆ ਭਰਾ ਨਾਲ ਗੱਲਬਾਤ ਆਪਾਂ। ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾਂ ਦੱਸੋ ਕੀ ਆ?
ਮੇਰਾ ਨਾਮ ਹੈਗਾ ਗੱਗੂ ਜੀ।
ਗੱਗੂ ਸਿੰਘ।
ਮੇਰੇ ਡੈਡੀ ਦਾ ਨਾਮ ਹੈਗਾ ਬਲਵੀਰ ਸਿੰਘ, ਵੀਰਾ ਕਹਿੰਦੇ ਜੀ। ਆਪਣਾ ਘਰ ਆਈ ਬੰਗੀ ਦੀਪਾ, ਜਿਹੜਾ ਮਾਨ ਵਾਲੀ ਸੜਕ ਹੁੰਦੀ ਉਹਦੇ ਉੱਤੇ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਹੁਣ ਸਾਨੂੰ ਇਹ ਗਾਂ ਬਾਰੇ ਥੋੜੀ ਜਿਹੀ ਡਿਟੇਲ ਨਾਲ ਦੱਸਿਓ ਵੀ ਇਹਦੇ ਕਿਹੜਾ ਟੀਕਾ ਭਰਾਇਆ ਤੇ ਕਿੰਨੀ ਕੁ ਇਹਦੀ ਉਮਰ ਆ ਤੇ ਕੈ ਕੁ ਦਿਨ ਇਹਨੇ ਸੂਣ ਦੇ ਲੈਣੇ ਨੇ।
ਇਹ ਦੰਦੋਂ ਖੀਰੀ ਹੈ ਜੀ, ਪਹਿਲਣ ਵੈੜ ਹੈ ਜੀ।
ਠੀਕ ਹੈ ਜੀ।
ਇਹ ਸਨੋਮੈਨ ਸੈਕਸਰ ਤੋਂ ਗੱਭਣ ਹੈ ਜੀ। ਇਹ ਆਪ ਐਚ- ਸੀਗੀ ਸੈਗ ਦੀ ਜੀ।
ਠੀਕ ਹੈ ਜੀ।
ਉਹ ਸੀਮਨ ਭੁੱਲ ਗਏ ਸੀ ਆਪਾਂ, ਇਹਦੀ ਮਾਂ ਲਈ ਸੀਗੀ।
ਠੀਕ ਹੈ ਠੀਕ ਹੈ ਜੀ।
ਉਹ ਵੀ ਆਪਣੇ ਕੋਲੇ ਖੜੀ ਹੈ ਹਲੇ ਜੀ। ਮੰਨ ਕੇ ਚਲੋ ਪਹਿਲੇ ਸੂਣੇ ਵੀ ਬੱਤੀ ਤੇਤੀ ਕਿਲੋ ਤੋਂ ਸਟਾਰਟ ਕਰੇ ਸੀ ਗਰਮੀ ਦੇ ਮਹੀਨੇ 'ਚ ਜੀ।
ਅੱਛਾ ਜੀ।
ਹਾਂਜੀ। ਇਹਨੇ ਸਰਦੀ ਸੂਣਾ ਜੀ।
ਤੇ ਇਹਦਾ ਵੀ- ਇਹਦਾ ਵੀ ਅੰਦਾਜ਼ਾ ਵੀ
ਅੰਦਾਜ਼ਾ ਤੀਹ ਪਲੱਸ ਇਹਨੂੰ ਵੀ ਚਾਹੀਦਾ ਜੀ।
ਵੀ ਤੀਹ ਤੋਂ ਪਲੱਸ ਹੀ ਦੁੱਧ ਕੱਢੂਗੀ।
ਆਪਣੇ ਕੋਲੇ ਚੱਲੂਗੀ ਜੀ, ਅਗਲਾ ਉਹ ਸੇਵਾ ਦੇ ਹਿਸਾਬ ਨਾਲ ਜੀ।
ਉਹ ਤਾਂ ਹੀ।
ਹਾਂਜੀ।
ਤੇ ਇਹਦੇ ਹੁਣ ਸੂਣ ਦੇ ਕੈ ਕੁ ਦਿਨ ਰਹਿ ਗਏ ਜੀ?
ਦੇਣੇ ਤੇ ਪੂਰੇ ਆ ਜੀ, ਬਾਕੀ ਐ ਨਹੀਂ ਦੋ ਦਿਨ ਵੀ ਲੈ ਜੇ ਤੇ ਸੂਪੇ ਘੰਟੇ ਨੂੰ ਸੂਪੇ ਜੀ।
ਅੱਛਾ, ਵੀ ਦਿਨ ਪੂਰੇ ਹੋ ਚੁੱਕੇ ਆ।
ਦਿਨ ਪੂਰੇ, ਹਾਂਜੀ।
ਠੀਕ ਹੈ ਜੀ।
ਐ ਨਹੀਂ ਕੋਈ ਕੱਚੀ ਸੂ ਜੀ, ਪੂਰੀ ਵਧੀਆ ਬਣੀ ਖੜੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ, ਜਿਹੜਾ ਇਹਦੇ ਸੀਮਨ ਭਰਿਆ?
ਸੀਮਨ ਇਹਦਾ ਸੈਕਸਡ ਲੱਗੇ ਸਨੋਮੈਨ ਦਾ ਜੀ।
ਅੱਛਾ।
ਆਪਣੇ ਕੋਲ ਆ ਵੀ ਹੈਗਾ ਜੀ।
ਹਾਂ, ਆਹ ਦਿਖਾ ਦਿਓ ਬਾਈ ਨੇੜੇ ਕਰਕੇ।
ਇਹ ਡਬਲ ਸੀਮਨ ਲਵਾਉਣੇ ਆਪਾਂ ਜੀ।
ਠੀਕ ਹੈ ਜੀ।
ਹਾਂਜੀ, ਡਬਲ ਆਈ ਕਰਦੇ ਜੀ।
ਬਾਈ, ਫਿਰ ਇਹ ਜਿਹੜੀ ਵੱਛੀ ਤੁਸੀਂ ਇਹ ਘਰੇ ਪਾਲੀ ਹੈ?
ਹਾਂਜੀ ਹਾਂਜੀ ਆਪਾਂ ਇਹਦੀ ਮਾਂ ਲਈ ਸੀ ਪਹਿਲਾਂ ਜੀ।
ਅੱਛਾ ਜੀ।
ਦੱਬ ਵਾਲੀ ਮੰਡੀ ਤੋਂ ਜੀ।
ਠੀਕ ਹੈ ਜੀ।
ਉਹਦੇ ਮਗਰ ਆਪਣੇ ਆ ਕੇ ਰਾਤ ਨੂੰ ਇਹ ਸੂਪੀ ਸੀ ਇਹਦੀ ਮਾਂ ਜੀ।
ਅੱਛਾ।
ਇਹ ਆਪਾਂ ਨੂੰ ਵੱਛੀ ਪਹਿਲੇ ਸੂ ਦਿੱਤੀ ਸੀਗੀ ਉਹਨੇ।
ਪਹਿਲੇ ਸੂਏ ਦੀ ਇਹ ਵੱਛੀ ਹੈਗੀ।
ਹਾਂਜੀ।
ਫਿਰ ਇਹਨੂੰ ਤੁਸੀਂ ਜਿਹੜੀ ਕੋਈ ਫੀਡ ਵਗੈਰਾ ਦਿੰਦੇ ਹੋ, ਕੋਈ ਸਪੈਸ਼ਲ ਫੀਡ ਦਿੱਤੀ ਆ?
ਬਸ ਇਹਨੂੰ ਜੀ ਸ਼ੁਰੂ ਤੋਂ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਦੁੱਧ ਪਿਆਉਣਾ ਜੀ ਪੂਰਾ ਖੁੱਲ੍ਹਵਾ, ਮੰਨ ਕੇ ਸੱਤ ਕਿਲੋ, ਛੇ ਕਿਲੋ ਜੀ।
ਅੱਛਾ, ਵੀ ਜਦੋਂ ਇਹ ਛੋਟੀ ਸੀ ਇਹਨੂੰ ਪੂਰਾ ਦੁੱਧ ਪਿਆਇਆ।
Regular ਹਾਂਜੀ, ਉਸ ਤੋਂ ਬਾਅਦ ਫੀਡ ਤੇ ਚੱਲ ਪੈਂਦੀ ਹੈ ਜੀ, ਵੀਹ ਕੁ ਦਿਨਾਂ ਦੀ ਹੋ ਜਾਂਦੀ ਜਦੋਂ ਜੀ। ਥੋੜੀ ਥੋੜੀ ਜਿਵੇਂ ਆਈ ਜਾਂਦੀ, ਕਾਫ ਗਰੋਵਰ ਤੇ ਆ ਜਾਂਦੀ ਹੈ ਜੀ, ਫਿਰ ਡੇਅਰੀ ਪ੍ਰੋਟੀਨ ਤੇ ਆ ਜਾਂਦੀ ਹੈ, ਫਿਰ ਹੀਫਰ ਤੇ ਆ ਜਾਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਹੁਣ ਟ੍ਰਾਂਜੈਕਸ਼ਨ ਤੇ ਆ ਗਈ।
ਠੀਕ ਹੈ ਜੀ।
ਐਂ ਚੱਲੀ ਜਾਂਦਾ ਜੀ ਲੜੀ ਵਾਰੀ।
ਠੀਕ ਹੈ ਬਾਈ।
ਪਾਈ ਆਪਾਂ ਕਾਰਗਿਲ ਦੀ ਸ਼ੁਰੂ ਤੋਂ ਲੈ ਕੇ ਜੀ।
ਕਾਰਗਿਲ ਦੀ ਫੀਡ ਹੀ ਪਾਈ ਹੈ ਜਿੰਨਾ?
ਨਾਲ ਆਸਾ ਆਪਾਂ ਚਾਰ ਪਾਉਂਦੇ ਰਹੇ ਹਾਂ ਮੱਕੀ ਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ, ਤੁਸੀਂ ਇਹਦਾ ਫਿਰ ਰੇਟ ਰੂਟ ਹੁਣ ਕੀ ਰੱਖਦੇ ਹੋਗੇ?
ਰੇਟ ਦਾ ਬਾਈ ਇੱਕ ਅੱਸੀ ਮੰਗਦੇ ਜੀ।
ਅੱਛਾ ਜੀ, ਇੱਕ ਅੱਸੀ ਮੰਗਦੇ ਹੋਗੇ।
ਹਾਂਜੀ, ਬਰੀਡ ਵਾਲੀ ਬੈੜ ਆ ਜੀ।
ਅੱਛਾ।
ਉਹ ਇੱਕ ਤਾਂ ਹੁੰਦੇ, ਦੂਜੂ ਆਮ ਜੀ। ਆਪਣਾ ਕੰਮ ਹੀ ਸਾਰਾ ਬਰੀਡ ਦਾ ਜੀ, ਆਪਣੇ ਸਾਰੇ ਪਸ਼ੂ ਬਰੀਡ ਵਾਲੇ।
ਇੱਕ ਅੱਸੀ ਬਾਈ ਤੁਸੀਂ ਮੰਗਦੇ ਹੋ, ਫਿਰ ਇਹਦੇ ਵਿੱਚ ਕੋਈ ਬੰਦਿਆਂ ਦਾ ਮਾਨ ਤਾਨ?
ਹਾਂਜੀ, ਮਾਨਤਾਨ ਘਰੇ ਦਾ ਫੁੱਲ ਹੋਊਗਾ ਜੀ।
ਹਾਂ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਫਿਰ ਕੋਈ ਸਪੈਸ਼ਲ ਡਿਸਕਾਊਂਟ ਦਿੰਦੇ ਹੋ?
ਆਪਾਂ ਉਹਦੇ ਨਾਲ ਪੰਜ ਹਜ਼ਾਰ ਤੁਹਾਨੂੰ ਸਪੈਸ਼ਲ ਛੱਡ ਦਾਂਗੇ ਉਹ ਬੰਦੇ ਨੂੰ ਜੀ।
ਠੀਕ ਹੈ ਜੀ, ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਦੋਸਤੋ, ਭਰਾ ਨਾਲ ਤੁਸੀਂ ਆਦਾ ਸੌਦਾ ਕਰ ਲਿਓ ਤੇ ਉਦੋਂ ਮਗਰੋਂ ਆਪਣੀ ਵੀਡੀਓ ਜਿਹੜੀ ਤੁਸੀਂ ਦੇਖੀ ਹੋਊਗੀ ਉਹਦਾ ਸਕਰੀਨਸ਼ਾਟ ਦਿਖਾ ਦਿਓ, ਜਾਂ ਜਿਵੇਂ ਵੀ ਤੁਹਾਨੂੰ ਲੱਗਿਆ ਵੀ ਅਸੀਂ ਆਹ ਵੀਡੀਓ ਦੇਖ ਕੇ ਆਏ ਆ, ਤੇ ਭਰਾ ਤੁਹਾਨੂੰ ਸਪੈਸ਼ਲ ਡਿਸਕਾਊਂਟ ਕਰਨਗੇ। ਧੰਨਵਾਦ ਜੀ।